ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਖਬਰ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਦੇਸ਼ ਦੇ ਵਿੱਚ ਪਸ਼ੂ ਅੱਤਿਆਚਾਰ, ਜੀਵ ਅੱਤਿਆਚਾਰ ਦੇ ਉੱਪਰ ਵੱਖ-ਵੱਖ ਜੋ ਐਨਜੀਓਜ਼ ਨੇ ਉਹ ਆਪਣਾ ਕੰਮ ਕਰ ਰਹੀਆਂ ਨੇ। ਉਸ ਅ, ਚੀਜ਼ ਨੂੰ ਲੈ ਕੇ ਲੁਧਿਆਣੇ ਦੇ ਇੱਕ ਨੌਜਵਾਨ ਜੋ ਕਿ ਸ਼ੁਭਮ ਅਨਮੋਲ ਸੂਦ ਜਿਹਨਾਂ ਦਾ ਨਾਮ ਹੈ, ਉਹਨਾਂ ਨੇ ਇਸ ਅ, ਮੁੱਦੇ ਨੂੰ ਲੈ ਕੇ, ਇਸ ਗੱਲ ਨੂੰ ਲੈ ਕੇ ਐਨੀਮਲ ਕਰੂਅਲਟੀ ਦੇ ਉੱਪਰ ਬਹੁਤ ਵੱਡਾ ਇੱਕ ਸਟੈਪ ਚੱਕਦੇ ਹੋਏ ਉਹਨਾਂ ਨੇ ਪਹਿਲਾਂ ਇੱਕ ਜੋ ਫਿਲਮ ਆਪਣੀ ਜੋ ਕੰਪਨੀ ਹੈਗੀ ਹੈ ਮੂਵੀ ਰਾ ਪ੍ਰੋਡਕਸ਼ਨ, ਉਹਦੇ ਥਰੂ ਇੱਕ ਫਿਲਮ ਬਣਾਈ ਸੀ ਇੱਕ ਜ਼ੁਬਾਨ, ਜੋ ਕਿ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਉਹਨੇ ਬਹੁਤ ਹੀ ਵਾਇਰਲ ਹੋਇਆ ਵਰਲਡ ਵਾਈਡ। ਹੁਣ ਉਸ ਨੂੰ ਅੱਗੇ ਦੇਖਦੇ ਹੋਏ ਨੈਕਸਟ ਸਟੈਪ ਜੋ ਉਹਨਾਂ ਨੇ ਚੱਕਿਆ ਕਿ ਬੇਜ਼ੁਬਾਨ ਦੋ ਜੋ ਰਿਲੀਜ਼ ਹੋਇਆ ਹੈ, ਤੇ ਉਸ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਸ਼ੁਭਮ ਅਨਮੋਲ ਸੂਦ ਜੀ ਨਾਲ। ਤੋਂ ਨਮਸਕਾਰ ਅਨਮੋਲ ਜੀ, ਤੁਸੀਂ ਬਹੁਤ ਅੱਛਾ ਜੋ ਇੱਕ ਸਟੈਪ ਚੱਕ ਰਹੇ ਹੋ, ਜੋ ਪਸ਼ੂ ਅੱਤਿਆਚਾਰ, ਜੀਵ ਅੱਤਿਆਚਾਰ ਨੂੰ ਲੈ ਕੇ ਤੁਸੀਂ ਅੱਗੇ ਵਧੋ। ਕੀ ਸੋਚ ਨੂੰ ਲੈ ਕੇ ਚੱਲੇ ਸੀ, ਕਿੱਥੋਂ ਤੁਸੀਂ ਇਸ ਇਨਸਪਾਇਰ ਕਿਸ ਚੀਜ਼ ਤੋਂ ਹੋਏ ਸੀ, ਪਹਿਲਾਂ ਤਾਂ ਇਹ ਦੱਸੋ ਦਰਸ਼ਕਾਂ ਨੂੰ।
ਹਾਂ, ਮੈਂ ਐਕਚੁਅਲੀ ਕਾਫੀ ਟਾਈਮ ਤੋਂ ਅਹ, ਜਾਨਵਰਾਂ ਵਾਸਤੇ ਕੰਮ ਕਰ ਰਿਹਾ। ਮੈਂ ਪਹਿਲਾਂ ਕੁਝ ਐਨਜੀਓਜ਼ ਦੇ ਨਾਲ ਜੁੜਿਆ ਸੀਗਾ, ਫਿਰ ਮੈਂ ਕੁਝ ਐਨਜੀਓਜ਼ ਦੇ ਬਿਹਾਫ ਤੇ ਕਰੂਐਲਟੀ ਕੇਸਿਸ ਨੂੰ ਡੀਲ ਕਰਨਾ ਸ਼ੁਰੂ ਕੀਤਾ ਤੇ ਮੈਂ ਇਹ ਦੇਖਿਆ ਕਿ ਕਰੂਐਲਟੀ ਦਿਨ ਬਰ ਦਿਨ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ। ਮਤਲਬ ਲੋਕਾਂ ਦੇ ਵਿੱਚ ਜਾਨਵਰਾਂ ਵਾਸਤੇ ਤਰਸ ਹੀ ਨਹੀਂ ਰਿਹਾ। ਕੋਈ ਜਾਨਵਰ ਦਾ ਐਕਸੀਡੈਂਟ ਕਰ ਜਾਂਦਾ ਹੈ, ਕੋਈ ਲਾਠੀਆਂ ਨਾਲ ਮਾਰ ਦਿੰਦਾ ਹੈ। ਮਤਲਬ ਬਹੁਤ ਬੁਰੀ ਤਰ੍ਹਾਂ ਜਾਨਵਰ ਦੀ ਜਿਹੜੀ ਦੁਰਦਸ਼ਾ ਹੈ, ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ ਤੇ ਉਹਨਾਂ ਦੀ ਹਾਲਤ ਮੇਰੇ ਤੋਂ ਦੇਖੀ ਨਹੀਂ ਜਾਂਦੀ ਸੀਗੀ। ਤੇ ਇੱਕ ਬਹੁਤ ਵੱਡੀ ਪ੍ਰਥਾ ਹੈ ਐਨੀਮਲ ਸੈਕਰੀਫਾਈਸ, ਜਿਹੜੀ ਆਪਾਂ ਧਰਮਾਂ ਦੇ ਨਾਮ ਤੇ ਕਰਦੇ ਹਾਂ। ਮੈਂ ਉਹਦੇ ਸਖਤ ਖਿਲਾਫ ਹਾਂ। ਮੈਂ ਸਾਰੇ ਗ੍ਰੰਥ ਪੜ੍ਹ ਲਏ, ਮੈਂ ਅਹ, ਸਾਰੇ ਗ੍ਰੰਥਾਂ ਤੋਂ ਇਹੀ ਸਾਰ ਕੱਢਿਆ ਕਿ ਕਿਸੇ ਵੀ ਧਰਮ 'ਚ ਆਪਾਂ ਨੂੰ ਜਾਨਵਰ ਦੀ ਕੁਰਬਾਨੀ ਦੇਣ ਦੀ ਲੋੜ ਨਹੀਂ ਹੈ। ਮੈਂ ਇਹਦੇ ਤੇ ਇੱਕ ਫਿਲਮ ਬਣਾਈ ਸੀ ਐਨੀਮਲ ਸੈਕਰੀਫਾਈਸ, ਉਹਦੇ 'ਚ ਮੈਂ ਬਹੁਤ ਲੌਜੀਕਲ ਰੀਜ਼ਨਿੰਗ ਨਾਲ ਦਿਖਾਇਆ ਸੀ ਕਿਉਂ ਕਿਸੇ ਧਰਮ ਦੇ ਵਿੱਚ ਜਾਨਵਰ ਦੀ ਬਲੀ ਦੇਣ ਦੀ ਲੋੜ ਨਹੀਂ ਹੈ। ਤੇ ਅਹ, ਮੈਂ ਉਹਦੇ ਅਹ, ਵਿੱਚ ਇੱਕ ਗੀਤ ਬਣਾਇਆ ਬੇਜ਼ੁਬਾਨ, ਉਹ ਉਸ ਫਿਲਮ ਦਾ ਬੈਕਗ੍ਰਾਉਂਡ ਸਕੋਰ ਸੀਗਾ। ਸਾਡੀ ਇਹ ਇੰਟੈਂਸ਼ਨ ਸੀ ਉਸ ਗੀਤ ਬਣਾਉਣ ਦੇ ਪਿੱਛੇ ਕਿ ਸਾਡੀ ਜਿਹੜੀ ਉਹ ਫਿਲਮ ਹੈ ਉਹਦਾ ਵੀ ਬੈਕਗ੍ਰਾਉਂਡ ਮਿਊਜ਼ਿਕ ਦਾ ਕੰਮ ਕਰੇ ਤੇ ਉਸ ਗੀਤ ਦੇ ਥਰੂ ਆਪਾਂ ਵੈਜੀਟੇਰੀਅਨਿਜ਼ਮ ਤੇ ਐਨੀਮਲ ਵੈਲਫੇਅਰ ਨੂੰ ਵੀ ਪ੍ਰਮੋਟ ਕਰ ਸਕੀਏ। ਤੇ ਉਹ ਜਿਹੜਾ ਗੀਤ ਹੈ ਆਪਾਂ ਉਹਨੂੰ ਅਹ, ਵੱਖਰੇ ਲੈਵਲ ਤੇ ਆਪਾਂ ਅਲੱਗ-ਅਲੱਗ ਪਲੇਟਫਾਰਮ ਤੇ ਰਿਲੀਜ਼ ਕੀਤਾ। ਆਪਾਂ Spotify, Amazon, Tidal, Deezer, Hungama, Wynk, ਕਾਫੀ ਵੱਡੇ ਵੱਡੇ ਪਲੇਟਫਾਰਮਸ ਤੋਂ ਉਹਨੂੰ ਰਿਲੀਜ਼ ਕੀਤਾ, ਡਿਸਟ੍ਰੀਬਿਊਟ ਕੀਤਾ ਗਿਆ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਹ ਕਹਿੰਦੇ ਹੋਏ ਕਿ ਐਟ ਪ੍ਰੈਜ਼ੈਂਟ ਉਹ ਪੂਰੀ ਦੁਨੀਆ ਦਾ ਸਭ ਤੋਂ ਵਾਇਰਲ ਗਾਣਾ ਬਣ ਚੁੱਕਿਆ ਜਾਨਵਰਾਂ ਤੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਹ ਕਹਿੰਦੇ ਹੋਏ ਕਿ ਉਹ ਗਾਣੇ ਦੇ ਥਰੂ ਆਪਾਂ ਜਿਹੜੀ ਲਹਿਰ ਹੈ ਵੈਜੀਟੇਰੀਅਨਿਜ਼ਮ ਦੀ, ਉਹਨੂੰ ਇੱਕ ਬਹੁਤ ਵੱਡੇ ਮੁਕਾਮ ਤੇ ਲੈ ਕੇ ਗਏ ਤੇ ਐਨੀਮਲ ਵੈਲਫੇਅਰ ਨੂੰ ਬਹੁਤ ਵੱਡੇ ਲੈਵਲ ਤੇ ਪ੍ਰਮੋਟ ਕੀਤਾ ਹੈ। ਤੁਸੀਂ ਜਿਹੜਾ ਸਾਡਾ ਗਾਣਾ YouTube, ਉਹਦੇ ਕਮੈਂਟ ਚੈੱਕ ਕਰੋ, ਉਹਦੇ ਕਮੈਂਟ 'ਚ ਲੋਕਾਂ ਨੇ ਲਿਖਿਆ ਤੁਹਾਡਾ ਗਾਣਾ ਸੁਣਨ ਤੋਂ ਬਾਅਦ ਆਪਾਂ ਵੈਜੀਟੇਰੀਅਨ ਬਣ ਗਏ, ਤੁਹਾਡਾ ਗਾਣਾ ਸੁਣਨ ਤੋਂ ਬਾਅਦ ਆਪਾਂ ਜਾਨਵਰ ਤੇ ਅੱਤਿਆਚਾਰ ਕਰਨਾ ਛੱਡਤਾ। ਤੇ ਜਦ ਲੋਕੀ ਲੋਕਾਂ ਦੇ ਕਮੈਂਟ ਪੜ੍ਹਦੇ ਤੇ ਮੈਨੂੰ ਇਹ ਲੱਗਦਾ ਕਿ ਜਿਹੜੇ ਮੁੱਦੇ ਨੂੰ ਮੈਂ ਲੈ ਕੇ ਚੱਲਿਆ ਸੀਗਾ, ਕੁਛ ਨਾ ਕੁਛ ਕੁਛ ਹੱਦ ਤੱਕ ਮੈਂ ਸਫਲਤਾ ਪਾਉਣ 'ਚ ਅਹ, ਕਾਮਯਾਬ ਰਿਹਾ। ਤੇ ਮੈਨੂੰ ਹੁਣ ਲੱਗਿਆ ਕਿ ਜਿਹੜੇ ਪਹਿਲੇ ਗਾਣੇ ਨੇ ਗੱਲ ਕੀਤੀ, ਆਪਾਂ ਉਹਨੂੰ ਅੱਗੇ ਵਧਾਉਣਾ ਚਾਹੀਦਾ ਹੈ। ਤੇ ਜਿਹੜਾ ਗਾਣਾ ਹੈ ਬੇਜ਼ੁਬਾਨ ਟੂ, ਇਹਦੇ ਵਿੱਚ ਮੈਂ ਜਾਨਵਰ ਤੇ ਉਹਦੇ ਬੱਚੇ ਦੀ ਜ਼ਿੰਦਗੀ ਤੇ ਇਨਸਾਨ ਤੇ ਉਹਦੀ ਬੱਚੇ ਦੀ ਜ਼ਿੰਦਗੀ ਨੂੰ ਲਿਆ ਤੇ ਉਹਨਾਂ ਨੂੰ ਕੰਪੇਅਰ ਕੀਤਾ ਕਿ ਕਿੱਦਾਂ ਇਨਸਾਨ ਦੀ ਸੈਲਫਿਸ਼ ਨੀਡਸ ਕਰਕੇ ਜਾਨਵਰਾਂ ਨੂੰ ਬਹੁਤ ਦਰਦਨਾਕ ਅੰਤ ਤੱਕ ਪਹੁੰਚਣਾ ਪੈਂਦਾ ਹੈ।
ਸ਼ੁਭਮ ਜੀ, ਸੁਣਿਆ ਕਿ ਜੋ ਐਨੀਮਲ ਕਰੂਅਲਟੀ ਨੂੰ ਲੈ ਕੇ ਤੁਸੀਂ ਜੋ ਸਟੈਪ ਚੱਕ ਰਹੇ ਹੋ, ਬਹੁਤ ਅੱਛਾ ਹੈ, ਇਹਨੂੰ ਤੁਹਾਨੂੰ ਪ੍ਰੇਜ਼ ਮਿਲ ਰਹੀ ਹੈ। ਤੇ ਸਾਨੂੰ ਸੁਣਨ ਚ ਆਇਆ ਕਿ ਇਹਦੇ ਵਿੱਚ ਜੋ ਮੇਨਕਾ ਗਾਂਧੀ ਨੇ, ਉਹਨਾਂ ਨੇ ਵੀ ਤੁਹਾਡੀ ਇਸ ਬੇਜ਼ੁਬਾਨ ਜੋ ਤੁਸੀਂ ਪਹਿਲਾਂ Song ਜਿਹੜਾ ਆਪਣਾ ਸ਼ੁਰੂ ਕੀਤਾ ਸੀਗਾ ਵੀ ਆਪਣਾ ਸੋਸ਼ਲ ਮੀਡੀਆ ਤੇ, ਉਹਨੂੰ ਦੇਖਦੇ ਹੋਏ ਉਹਨਾਂ ਨੇ ਵੀ ਤੁਹਾਨੂੰ ਅਪਰੋਚ ਕੀਤੀ, ਤੁਹਾਡੀ ਹੈਲਪ ਵੀ ਕੀਤੀ ਹੈ।
ਹਾਂਜੀ,
ਤੁਸੀਂ ਉਹਦੇ ਬਾਰੇ ਕੀ ਦੱਸੋਗੇ, ਤੁਹਾਨੂੰ ਕਿੱਦਾਂ ਉਹਨਾਂ ਨੇ ਅਪਰੋਚ ਕੀਤਾ?
ਸਰ, ਇੱਦਾਂ ਕਿ ਜਿਹੜਾ ਸਾਡੀ ਪਹਿਲਾ ਐਨੀਮਲ ਸੈਕਰੀਫਾਈਸ ਫਿਲਮ ਬਣਾਈ ਸੀਗੀ, ਉਹਦੇ ਵਿੱਚ ਮੇਨਕਾ ਗਾਂਧੀ ਮੈਮ ਨੂੰ ਆਪਾਂ ਅਪਰੋਚ ਕੀਤਾ। ਉਹਨਾਂ ਨੇ ਸਾਡਾ ਕਾਫੀ ਸਪੋਰਟ ਕੀਤਾ ਸੀਗਾ ਉਸ ਫਿਲਮ ਦੇ ਵਿੱਚ। ਮੈਂ ਉਹ ਫਿਲਮ ਮੇਨਕਾ ਗਾਂਧੀ ਮੈਮ ਨਾਲ ਮਿਲ ਕੇ ਰਿਲੀਜ਼ ਕੀਤੀ ਸੀਗੀ ਉਹਨਾਂ ਦੀ ਸਪੋਰਟ ਦੇ ਨਾਲ, ਤੇ ਜਿਹੜਾ ਗਾਣਾ ਹੈ ਉਹ ਵੀ ਉਹਨਾਂ ਦੀ ਤੇ ਉਹਨਾਂ ਦੀ ਸੰਸਥਾ ਪੀਐਫਏ ਦੀ ਸਪੋਰਟ ਨਾਲ ਰਿਲੀਜ਼ ਕੀਤਾ। ਤੇ ਹੁਣ ਜਿਹੜਾ ਬੇਜ਼ੁਬਾਨ ਟੂ ਹੈ, ਮੈਂ ਮੈਮ ਨੂੰ ਦੁਬਾਰਾ ਇਹਦੀ ਵੀਡੀਓ ਭੇਜੀ, ਮੈਮ ਨੂੰ ਗਾਣਾ ਪਸੰਦ ਆਇਆ ਤੇ ਮੈਮ ਕਹਿੰਦੇ ਕਿ ਆਪਾਂ ਤੁਸੀਂ ਜਾਨਵਰ ਪ੍ਰੇਮੀ ਆਪਾਂ ਕਿਉਂ ਨਹੀਂ ਸਪੋਰਟ ਕਰਾਂਗੇ? ਤੇ ਮੈਮ ਦੁਬਾਰਾ ਸਾਡੇ ਸਪੋਰਟ 'ਚ ਆਏ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਹਿੰਦੇ ਹੋਏ ਕਿ ਮੈਮ ਦਾ ਜਿਹੜਾ ਦਿਲ ਹੈ ਉਹ ਬੇਸਿਕਲੀ ਗੋਲਡਨ ਦਾ ਹੈ। ਉਹ ਉਹਨਾਂ ਦਾ, she has a golden heart, ਉਹਨਾਂ ਦਾ ਗੋਲਡ ਦਾ ਦਿਲ ਹੈ, ਕਿਉਂਕਿ ਜਾਨਵਰ ਪ੍ਰੇਮੀਆਂ ਦੀ ਜਦ ਗੱਲ ਕੀਤੀ ਜਾਵੇ ਤੇ ਮੈਡਮ ਦਾ ਨਾਮ ਨਾ ਆਵੇ ਤਾਂ ਹੋ ਹੀ ਨਹੀਂ ਸਕਦਾ।
ਅਹ ਸੁਣਿਆ ਜਾਏ ਕੁਝ ਹੋਰ ਵੀ ਸੈਲੀਬ੍ਰਿਟੀਜ਼ ਐਸੀ ਨੇ ਜਿਹੜੀਆਂ ਤੁਹਾਡੇ ਇਸ Song ਤੋਂ ਪ੍ਰਭਾਵਿਤ ਹੋ ਕੇ ਤੁਹਾਨੂੰ ਅਪਰੋਚ ਕਰ ਰਹੀਆਂ ਨੇ, ਤੁਹਾਨੂੰ ਐਪਰੀਸ਼ੀਏਟ ਕਰ ਰਹੀਆਂ ਨੇ ਔਰ ਤੁਹਾਡਾ ਸਹਿਯੋਗ ਜੋ ਅੱਗੇ ਦੇ ਰਹੀਆਂ ਨੇ?
ਸਾਡੇ ਨਾਲ ਬੇਸਿਕਲੀ ਤੀਹ ਪਲੱਸ ਸੰਸਥਾਵਾਂ ਜੁੜੀਆਂ ਨੇ ਆਲ ਓਵਰ ਇੰਡੀਆ। ਉਹ ਸੰਸਥਾਵਾਂ ਇੱਦਾਂ ਦੀਆਂ ਨੇ ਜਿਹਨਾਂ ਨੂੰ ਬਹੁਤ ਵੱਡੇ ਲੈਵਲ ਤੇ ਸੈਲੀਬ੍ਰਿਟੀਜ਼, ਪੋਲੀਟੀਸ਼ੀਅਨਸ ਫੋਲੋ ਕਰਦੇ ਨੇ, ਕਿਉਂਕਿ ਉਹ ਸੰਸਥਾਵਾਂ ਗਰਾਊਂਡ ਲੈਵਲ ਤੇ ਬਹੁਤ ਵੱਡਾ ਕੰਮ ਕਰ ਰਹੀਆਂ ਨੇ। ਬੰਬੇ ਦੀ, ਗੋਆ ਦੀ, ਆਲ ਓਵਰ ਇੰਡੀਆ ਆਲਮੋਸਟ ਹਰ ਸਟੇਟ ਤੋਂ ਸਾਡੇ ਨਾਲ ਇੱਕ ਐਨਜੀਓ ਜੁੜੀ ਹੈ, ਕਿਉਂਕਿ ਹਰ ਐਨਜੀਓ ਦਾ ਇਹੀ ਮੰਨਣਾ ਹੈ ਕਿ ਜਿਹੜਾ ਸਾਡਾ ਗਾਣਾ ਹੈ, ਆਪਾਂ ਉਹਦੇ ਥਰੂ ਸੁਸਾਇਟੀ 'ਚ ਬਹੁਤ ਵੱਡੇ ਲੈਵਲ ਤੇ ਚੇਂਜ ਲੈ ਕੇ ਆ ਸਕਦੇ ਹਾਂ।
ਅਹ ਦੇਖਿਆ ਜਾਵੇ ਤਾਂ ਸੁਸਾਇਟੀ ਵਿੱਚ ਹੋਰ ਬਹੁਤ ਕਾਫੀ ਐਨਜੀਓਜ਼ ਨੇ ਜੋ ਇਸ ਕੰਮ ਇਸ ਚੀਜ਼ ਦੇ ਉੱਪਰ ਕੰਮ ਕਰ ਰਹੀਆਂ ਨੇ। ਤੁਸੀਂ ਉਸ ਤੋਂ ਹਟ ਕੇ ਕੀ ਐਸਾ ਕਰ ਰਹੇ ਹੋ ਕਿ ਤੁਹਾਨੂੰ ਜਿਸ ਤਰ੍ਹਾਂ ਲੱਗਦਾ ਕਿ ਲੋਕਾਂ ਦੀ ਪ੍ਰੇਜ਼ ਮਿਲ ਰਹੀ ਹੈ, ਲੋਕਾਂ ਦੇ ਅੱਛੇ ਵਿਊਜ਼, ਕਮੈਂਟਸ ਮਿਲ ਰਹੇ ਨੇ, ਜਾਂ ਜਿੱਦਾਂ ਕਿ ਕਿਹਾ ਗਿਆ ਕਿ ਤੁਸੀਂ ਤੁਹਾਨੂੰ ਕਿਹਾ ਗਿਆ ਕਿ ਵਰਲਡ ਵਾਈਡ ਤੁਹਾਡੇ ਇਸ ਜੋ Song ਨੂੰ ਆ ਕਾਫੀ ਸਰਾਹਿਆ ਗਿਆ, ਕਾਫੀ ਐਪਰੀਸ਼ੀਏਟ ਕੀਤਾ ਗਿਆ, ਤੁਸੀਂ ਹਟ ਕੇ ਕੀ ਅੱਗੇ ਜਿਹੜਾ ਤੁਹਾਡਾ ਪ੍ਰੋਜੈਕਟ ਹੈ ਜਾਂ ਕੋਈ ਡ੍ਰੀਮ ਪ੍ਰੋਜੈਕਟ ਹੈਗਾ, ਤੁਸੀਂ ਉਹ ਲੈ ਕੇ ਆਓਗੇ?
ਹਾਂ ਸਰ, ਬੇਸਿਕਲੀ ਜਿਹੜਾ ਸਾਡਾ ਇਹ ਗਾਣਾ ਹੈ, ਇਹ as a single track release ਹੋਇਆ ਸੀਗਾ। ਜਿਹੜਾ ਪਹਿਲਾ ਵੀ ਗਾਣਾ ਹੈ, ਮਤਲਬ ਬੇਸਿਕਲੀ ਆਪਾਂ ਕਿਸੇ ਐਨਜੀਓ ਤੋਂ ਹਟ ਕੇ ਨਹੀਂ ਕੰਮ ਕਰ ਰਹੇ। ਆਪਾਂ ਜਿਹੜਾ ਸਾਡਾ ਗਾਣਾ ਹੈ, ਆਲ ਓਵਰ ਵਰਲਡ ਇੰਡੀਆ ਦਾ ਪਹਿਲਾ ਗਾਣਾ ਸੀਗਾ ਜਿਹੜਾ ਬੇਜ਼ੁਬਾਨ ਬਣਾਇਆ ਸੀਗਾ, ਤੇ ਜਿਹੜਾ ਬੇਜ਼ੁਬਾਨ ਟੂ ਹੈ ਇਹ ਇੰਡੀਆ ਦਾ ਦੂਜਾ ਗਾਣਾ ਹੈ, ਜਿਹਨੇ ਜਾਨਵਰਾਂ ਦੇ ਉੱਤੇ, ਜਾਨਵਰ ਪ੍ਰੇਮੀਆਂ ਤੇ ਵੀ ਕਾਫੀ ਦਿਲਾਂ ਨੂੰ ਛੂਹਿਆ ਤੇ ਕਾਫੀ ਵੱਡੇ ਲੈਵਲ ਤੇ ਇੱਕ ਲਹਿਰ ਲੈ ਕੇ ਆਇਆ। ਤੇ ਮੈਂ ਕਿਸੇ ਐਨਜੀਓ ਦੇ ਨਾਲ ਕੰਪੀਟੀਸ਼ਨ 'ਚ ਨਹੀਂ ਕੰਮ ਕਰ ਰਿਹਾ। ਮੈਂ ਇਹ ਕਹਿਣਾ ਕਿ ਸਾਰੇ ਐਨਜੀਓ ਨਾਲ ਰਲੋ, ਸਾਰੇ ਐਨਜੀਓ ਨਾਲ ਮਿਲੋ, ਤਾਂ ਕਿ ਜਿਹੜੇ ਜਾਨਵਰ ਹੈ, ਜਾਨਵਰਾਂ ਵਾਸਤੇ ਆਪਾਂ ਖੁੱਲ੍ਹ ਕੇ ਖੜ ਸਕੀਏ ਤੇ ਉਹਨਾਂ ਵਾਸਤੇ ਉਹਨਾਂ ਦੀ ਆਵਾਜ਼ ਬਣ ਸਕੀਏ।
ਅਹ ਜਿਵੇਂ ਕਿ ਤੁਸੀਂ ਦੱਸਿਆ, ਇਹਦੇ ਵਿੱਚ ਐਨੀਮਲ ਚਾਈਲਡ ਤੇ ਹਿਊਮਨ ਚਾਈਲਡ ਨੂੰ ਤੁਸੀਂ ਅਹ, ਲੈ ਕੇ ਕੰਪੇਅਰ ਕੀਤਾ।
ਜੀ।
ਤੇ ਇਸ Song ਦੇ ਵਿੱਚ ਤੁਹਾਡਾ ਦਿਖਾਉਣ ਦਾ ਕੀ ਮੋਟਿਵ ਕੀ ਸੀਗਾ ਵੀ ਦੋਨਾਂ ਨੂੰ ਜਦੋਂ ਕੰਪੇਅਰ ਕੀਤਾ ਹੈ ਤਾਂ ਕੀ ਮੋਟਿਵ ਤੁਹਾਡਾ ਹੈ?
ਸਰ, ਬੇਸਿਕਲੀ ਜਦ ਮੈਂ
ਜਾਂ ਕੀ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਇਸ Song ਦੇ ਥਰੂ?
ਸਰ, ਜਦ ਮੈਂ ਪਹਿਲਾ ਗਾਣਾ ਕੀਤਾ, ਮੈਨੂੰ ਲੱਗਿਆ ਕਿ ਆਪਾਂ ਲਹਿਰ ਤਾਂ ਬਹੁਤ ਵੱਡੀ ਚਲਾਤੀ, ਲੇਕਿਨ ਹੱਲੇ ਵੀ ਉਸ ਲਹਿਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮੋਲਡ ਕਰਨ ਦੀ ਜ਼ਰੂਰਤ ਹੈ ਤਾਂ ਕਿ ਜਿਹੜਾ ਇਨਸਾਨ ਹੈ ਉਹਦੇ ਉੱਤੇ ਹੋਰ ਪ੍ਰਭਾਵ ਛੱਡ ਸਕੀਏ। ਤੇ ਸਰ, ਮੇਰੇ ਫਿਰ ਦਿਮਾਗ 'ਚ ਆਈਡੀਆ ਹੈ, ਕਿਉਂ ਨਾ ਆਪਾਂ ਇਨਸਾਨ ਤੇ ਉਹਦੇ ਬੱਚੇ ਦੀ ਜ਼ਿੰਦਗੀ ਤੇ ਜਾਨਵਰ ਤੇ ਉਹਦੇ ਬੱਚੇ ਦੀ ਜ਼ਿੰਦਗੀ ਨੂੰ ਲਈਏ ਤੇ ਉਹਨਾਂ ਦੋਨਾਂ ਨੂੰ ਕੰਪੈਰੀਜ਼ਨ ਕਰੀਏ ਕਿ ਕਿ ਇਨਸਾਨ ਦੀ ਸੈਲਫਿਸ਼, ਉਹਨਾਂ ਦੀ ਸੈਲਫਿਸ਼ ਜ਼ਰੂਰਤਾਂ ਕਰਕੇ ਜਾਨਵਰ ਦੇ ਉੱਤੇ ਕੀ ਹੱਡ ਬੀਤੀ ਉਹਨਾਂ ਦੇ ਨਾਲ ਬੀਤਦੀ ਹੈ। ਤੇ ਸਰ, ਮੈਂ ਉਹਦੇ ਨਾਲ ਹੀ ਲੈ ਕੇ ਇਹ ਗਾਣੇ ਨੂੰ ਲਿਖਿਆ, ਇਹ ਗਾਣੇ ਨੂੰ ਬਣਾਇਆ ਤੇ ਮੇਰਾ ਜਿਹੜਾ ਸਹਿਯੋਗ ਦਿੱਤਾ ਜਿਹੜੇ ਸਾਡੇ ਗਾਣੇ ਦੇ ਲਿਰਿਸਿਸਟ ਨੇ ਦਲਜੀਤ ਅਰੋੜਾ ਜੀ, ਸਾਡੇ ਗਾਣੇ ਦੇ ਸਿੰਗਰ ਨੇ ਯਕੂਬ, ਤੇ ਉਹਨਾਂ ਨੇ ਕਾਫੀ ਜ਼ਿਆਦਾ ਸਹਿਯੋਗ ਦਿੱਤਾ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਹਿੰਦੇ ਹੋਏ ਕਿ ਉਹਨਾਂ ਦੀ ਬਦੌਲਤ ਮੇਰਾ ਬੇਜ਼ੁਬਾਨ ਵਨ ਹਿੱਟ ਹੋਇਆ ਤੇ ਬੇਜ਼ੁਬਾਨ ਟੂ ਉਹਨਾਂ ਦੀ ਬਦੌਲਤ ਮੈਂ ਉਮੀਦ ਕਰਾਂਗਾ ਕਿ ਪੂਰੀ ਦੁਨੀਆ 'ਚ ਹਿੱਟ ਹੋਵੇ ਤੇ ਜਿਹੜਾ ਮੈਸੇਜ ਹੈ ਉਹਨੂੰ ਪਹੁੰਚਾਉਣ 'ਚ ਬੜੇ ਸਕਸ਼ਮ ਰਹੇ। ਜਦ ਤੁਸੀਂ ਆਪਣੇ ਬੱਚੇ ਵੱਲ ਦੇਖਦੇ ਹੋ, ਤੁਹਾਨੂੰ ਪਿਆਰ ਆਉਂਦਾ ਹੈ। ਤੇ ਉਹ ਕਿਉਂ ਪਿਆਰ ਆਉਂਦਾ? ਕਿਉਂਕਿ ਉਹ ਤੁਹਾਡਾ ਆਪ ਦਾ ਬੱਚਾ ਹੈ। ਤੁਸੀਂ ਉਸੇ ਨਜ਼ਰਾਂ ਨਾਲ, ਜਿਹੜੇ ਨਜ਼ਰਾਂ ਨਾਲ ਤੁਸੀਂ ਆਪਣੇ ਬੱਚੇ ਨੂੰ ਦੇਖਦੇ ਹੋ, ਇੱਕ ਵਾਰ ਜਾਨਵਰ ਵੱਲ ਦੇਖ ਕੇ ਦੇਖੋ। ਤੇ ਜੇ ਸਾਰਿਆਂ ਨੇ ਇਹ ਕਰਨਾ ਸ਼ੁਰੂ ਕਰਤਾ, ਮੇਰਾ ਇਹ ਮੰਨਣਾ ਹੈ ਕਿ ਜਾਨਵਰਾਂ ਵਾਸਤੇ ਜਿਹੜੀ ਦੁਨੀਆ ਹੈ ਉਹ ਕਾਫੀ ਅੱਛੀ ਦੁਨੀਆ ਬਣ ਜਾਏਗੀ ਤੇ ਆਪਾਂ ਸਾਰੇ ਰਲ ਮਿਲ ਕੇ ਇੱਕ ਅੱਛੀ ਸੁਸਾਇਟੀ, ਇੱਕ ਅੱਛੀ ਦੁਨੀਆ ਕ੍ਰੀਏਟ ਕਰ ਪਾਵਾਂਗੇ।